ਆ ਗਿਆ ਫਰੇਮ 'ਚ ਜੇ ਮਗਰ ਹੋਣਾ ਮਗਰ ਹੋ ਜਾ।
ਆ ਗਏ ਜੀ।
ਜੈ ਸ਼ੰਕਰ, ਜੈ ਨਾਗ ਦੇਵਤਾ। ਦੋਸਤੋ, ਜ਼ਿਲ੍ਹਾ ਤਰਨਤਾਰਨ, ਸ਼ਹਿਰ ਮੇਰਾ ਪੱਟੀ ਤੇ ਪਿੰਡ ਮੇਰਾ ਅਸਲ। ਜਿੱਦਾਂ ਕਿ ਅਸੀਂ ਪਾਣੀ ਵਾਲੇ ਸੱਪ ਫੜੇ ਸੀ ਕਿਸੇ ਦੇ ਘਰੋਂ। ਭਾਜੀ, ਕਿੰਨੇ ਸੱਪ ਆਏ?
ਇਹ ਹੋਣੇ ਜੀ ਪੰਦਰਾਂ ਸੋਲਾਂ ਹੋਣੇ ਆ ਜੀ। ਹੈਗੇ ਬਾਬਾ ਜੀ ਇੰਨੇ ਕਾ।
ਆਹ ਦੇਖੋ, ਇਹਨਾਂ ਦੇ ਸ਼ਤਰੰਜ ਵਾਂਗੂ ਉੱਤੇ ਡਿਜ਼ਾਈਨ ਪੈਂਦੇ, ਜਿੱਦਾਂ ਚੈਸਟ ਦੇ ਬੋਰਡ ਦੇ ਡਿਜ਼ਾਈਨ ਹੁੰਦੇ ਆ। ਆ ਡੱਬੀਆਂ ਪੈਂਦੀਆਂ। ਇਹ ਸਾਰੇ ਹੀ ਸੱਪ ਪਾਣੀ ਵਾਲੇ ਆ ਮੇਰੀ ਸਰਕਾਰ। ਫਿਰ ਤੁਹਾਨੂੰ ਇਹਨਾਂ ਦੇ ਆਂਡੇ ਵਿਖਾਉਂਦੇ ਆ। ਆਂਡਿਆਂ ਤੋਂ ਵੀ ਪਤਾ ਲੱਗ ਜਾਂਦਾ ਸੱਪ ਦੇ ਕਿਹੜੇ ਦੇ ਆਂਡੇ ਆ। ਪਰ ਹਰ ਇੱਕ ਬੰਦੇ ਨੂੰ ਨਹੀਂ ਪਤਾ ਲੱਗਦਾ, ਉਹਨੂੰ ਹੀ ਪਤਾ ਲੱਗਦਾ ਜਿਹੜਾ ਰੋਜ਼ ਸੱਪ ਵਗੈਰਾ ਫੜਦਾ ਵਾ। ਜਿਹੜੇ ਬੰਦੇ ਨੇ ਵਿਚਾਰੇ ਨੇ ਸੱਪ ਹੀ ਨਹੀਂ ਫੜਨੇ, ਉਹਨੂੰ ਕੀ ਪਤਾ ਲੱਗੂਗਾ? ਆਇਓ ਹੁਣ ਅੱਗੇ, ਹੁਣ ਤੁਹਾਨੂੰ ਵਿਖਾਉਂਦੇ ਆ ਸਾਰੇ ਸੱਪ ਪਾਣੀ 'ਚ ਕਿੱਦਾਂ ਜਾਂਦੇ ਆ। ਜੈ ਮਹਾਦੇਵ ਮੇਰੇ ਸ਼ੰਕਰ ਬਾਬਾ, ਮੇਰੇ ਭੋਲੇਨਾਥ। ਇਹ ਦਿਖਾ ਦੇ ਲੋਕਾਂ ਨੂੰ ਸਾਰੇ ਜਾਂਦੇ। ਹੈਂ? ਕੋਈ ਐ ਨੂੰ ਭੱਜ ਗਿਆ, ਕੋਈ ਐ ਨੂੰ ਭੱਜ ਗਿਆ, ਕੋਈ ਐ ਨੂੰ ਭੱਜ ਗਿਆ। ਦੋਸਤੋ, ਇਹ ਸਾਰੇ ਸੱਪ ਪਾਣੀ ਵਾਲੇ ਆ। ਇਹਨਾਂ ਨੇ ਪਾਣੀ ਦੇ ਵਿੱਚ ਹੀ ਰਹਿਣਾ। ਇੱਕ ਸੇਫ ਜਿਹੀ ਥਾਂ ਵੇਖਿਆ ਜਿੱਥੇ ਕੋਈ ਸ਼ਹਿਰ ਦੀ ਆਵਾਜਾਈ ਨਹੀਂ ਹੈਗੀ, ਉਸ ਜਗ੍ਹਾ ਦੇ ਉੱਤੇ ਜਾ ਕੇ ਛੱਡਤਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਸੱਪ ਦੇ ਆਂਡੇ, ਇਹ ਕਿਹੜੇ ਆਂਡੇ ਹੁੰਦੇ ਆ ਸੱਪ ਦੇ। ਇਹ ਸਾਰੇ ਸੱਪ ਚੋਂ ਬੱਚੇ ਨਿਕਲ ਚੁੱਕੇ ਆ। ਇਹ ਹੁਣ ਸਾਈਡ ਦੇ ਉੱਤੇ ਰੱਖ ਦਾਂਗੇ ਵੀ ਕੋਈ ਜਾਨਵਰ ਵਗੈਰਾ ਨਾ ਖਾਏ। ਡੱਬਾ ਬੰਦ ਕਰਕੇ ਜਾਂ ਪਾਣੀ 'ਚ ਜਾਂ ਇੱਕ ਸਾਈਡ ਤੇ ਨੱਪ ਦਿੰਦੇ ਆ ਟੋਆ ਪੁੱਟ ਕੇ। ਇਹ ਸੱਪ ਦੇ ਆਂਡੇ ਆ ਦੋਸਤੋ। ਦੋਸਤੋ, ਕਿਸੇ ਨੂੰ ਸਕਿਨ ਅਲਰਜੀ ਆ, ਕਿਸੇ ਦਾ ਟਾਈਫਾਇਡ ਆ, ਕਿਸੇ ਨੇ ਬਾਹਰ ਜਾਣਾ, ਰਿਪੋਰਟ 'ਚ ਪੀਲੀਆ ਆਂਦਾ ਵਾ, ਇਹ ਚੀਜ਼ਾਂ ਦੀ ਦੇਸੀ ਦਵਾਈ ਕਰਦੇ ਆ। ਕਿਸੇ ਨੂੰ ਗੋਡਿਆਂ ਦੀ ਦਰਦ ਵਾ, ਸਰਵਾਈਕਲ ਆ, ਕਿਸੇ ਨੇ ਬੜਾ ਟਰੀਟਮੈਂਟ ਕਰਾ ਲਿਆ, ਡਾਕਟਰ ਕਹਿੰਦੇ ਆ ਗਰੀਸ ਮੁੱਕੀ ਆ, ਇੱਕ ਵਾਰੀ ਆਣ ਕੇ ਵਿਖਾ ਲਿਓ। ਬਾਕੀ ਸਭ ਤੋਂ ਵੱਡੀ ਗੱਲ ਆ ਵੀ ਸੱਪ ਫੜੀ ਦੀ ਆ, ਜ਼ਿੰਦਗੀ ਮੌਤ ਵਾਲਾ ਕੰਮ ਆ, ਲਾਈਫ ਇਮਾਨਦਾਰੀ ਦੀ ਰੱਖੀ ਆ। ਨੰਬਰ ਹੈਗਾ ਜੇ ਪਚਾਨਵੇਂ ਬਾਨਵੇਂ ਨੜਿਨਵੇਂ ਤਰੇਹਠ ਤੇ ਪੈਂਤੀ। ਸੋਸ਼ਲ ਮੀਡੀਆ ਤੇ ਮੇਰਾ ਅਕਾਊਂਟ ਹੈਗਾ ਜੇ ਪੰਜਾਬੀ ਸੱਪਾਂ ਵਾਲੇ ਦੇ ਨਾਂ ਤੇ, ਇੰਸਟਾ, ਫੇਸਬੁੱਕ ਤੇ YouTube the I D ਆ। ਉਹਦੇ ਤੇ ਮੈਂ ਛੋਟੇ ਸ਼ਾਰਟ ਪਾਉਣਾ। ਇੱਕ ਮੇਰਾ ਚੈਨਲ ਹੈਗਾ ਜੇ, ਉਹਦੇ ਤੇ ਪੰਦਰਾਂ ਕੁ ਸੌ ਵੀਡੀਓ ਆ ਮੇਰੀ। ਉਹ ਹੈਗਾ ਜੇ ਚੈਨਲ YouTube ਦੇ ਉੱਤੇ ਐਨ ਡਬਲ ਏ ਤੇ ਜੀ ਨਾਗ ਕੇ ਤੇ ਬਾਈ, ਸਪੇਸ ਬਿਲਕੁਲ ਨਹੀਂ ਦੇਣੀ। ਬਾਕੀ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਕਰਿਓ। ਇਹ ਭਾਜੀ, ਕਿੰਨੇ ਸੱਪ ਮਾਰੇ ਤੁਸੀਂ ਆਪਣੇ ਹੱਥੀਂ?
ਮੈਂ ਅਠਾਰਾਂ ਸੱਪ ਮਾਰੇ ਸੀ।
ਅਠਾਰਾਂ ਸੱਪ ਮਾਰੇ, ਕਾਫੀ ਵੱਡੇ ਸੀ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਫਿਰ ਦੋਵੇਂ ਬਾਹਾਂ ਟੁੱਟ ਗਈਆਂ?
ਹਾਂਜੀ ਹਾਂਜੀ।
ਇਹੋ ਹੱਥਾਂ ਨਾਲ ਹੀ ਸੱਪ ਮਾਰੇ?
ਇਹ ਹੱਥਾਂ ਨੇ ਮਾਰੇ।
ਅਠਾਰਾਂ?
ਅਠਾਰਾਂ।
ਤੇ ਬਾਹਾਂ ਦੋਵੇਂ ਜਿਹੜੀਆਂ ਟੁੱਟ ਗਈਆਂ?
ਬਾਹਾਂ ਟੁੱਟ ਗਈਆਂ।
ਤੇ ਪੈਲੀ ਕਿੰਨੀ ਸੀ?
ਪੈਲੀ ਤੇ ਬਾਬਾ ਜੀ ਹੈਗੀ ਉੱਨੀ ਕਿੱਲੇ ਸੀ ਆਪਣੀ।
ਪੈਲੀ ਵੀ ਵੇਚੀ?
ਹਾਂਜੀ ਹਾਂਜੀ।
ਤੰਗ ਰਿਹਾ ਪੂਰਾ ਜ਼ਿੰਦਗੀ 'ਚ?
ਤੰਗ ਪੂਰੇ।
ਸੱਪ ਨਹੀਂ ਮਾਰਨੇ।
ਠੀਕ ਹੈ ਜੀ।
ਆ ਹੁਣ ਤੱਕ ਤੇਰੇ ਘਰ ਸੱਪ ਨਿਕਲਦੇ ਆ।
ਹਾਂਜੀ ਹਾਂਜੀ।
ਮੈਂ ਨਾ ਸੱਪ ਨਹੀਂ ਤੇਰੇ ਘਰੇ ਨਿਕਲੂ।
ਠੀਕ ਹੈ ਜੀ ਬਾਬਾ ਜੀ।
ਤੇ ਮੇਰਾ ਕੰਮ ਕਿੱਦਾਂ ਦਾ ਲੱਗਾ?
ਕੰਮ ਬਹੁਤ ਵਧੀਆ ਜੀ ਬਾਬਾ ਜੀ।
ਤੇਰੇ ਸਾਹਮਣੇ ਤੇਰੇ ਸਾਹਮਣੇ ਹੀ ਫੜੇ ਆ ਤੇ ਤੇਰੇ ਸਾਹਮਣੇ ਹੀ ਛੱਡੇ ਆ।
ਹਾਂਜੀ ਹਾਂਜੀ।
ਜ਼ਿੰਦਗੀ ਇਮਾਨਦਾਰੀ ਦੀ ਆ, ਡਰਾਉਂਦੇ ਨਹੀਂ ਤੈਨੂੰ।
ਹਾਂਜੀ।
ਕੋਈ ਪੈਸਾ ਨਹੀਂ ਚਾਹੀਦਾ, ਕੁਛ ਨਹੀਂ ਚਾਹੀਦਾ।
ਤੇਰੇ ਘਰੇ ਸੱਪ ਨਹੀਂ ਆਊਗਾ, ਆਪਾਂ ਇਸ ਚੀਜ਼ ਦੀ ਗਰੰਟੀ ਚੁੱਕਦੇ ਹਾਂ।
ਠੀਕ ਹੈ ਜੀ ਬਾਬਾ ਜੀ।
ਕਿਉਂਕਿ ਬੜਿਆਂ ਸਾਲਾਂ ਤੋਂ ਤੂੰ ਇਹੋ ਹੀ ਸਿਆਪੇ ਦੇ ਵਿੱਚ ਸੱਪਾਂ ਦੇ 'ਚ ਹੀ ਰਿਹਾ।
ਹਾਂਜੀ ਹਾਂਜੀ।
ਕਦੀ ਆ ਗਿਆ ਤੇ ਕਦੀ ਚਲਾ ਗਿਆ ਤੇ ਕਦੀ ਆ ਗਿਆ ਤੇ ਕਦੀ ਚਲਾ ਗਿਆ।
ਹਾਂਜੀ ਹਾਂਜੀ।
ਹੋ ਜਾਊਗਾ ਹੱਲ, ਸੱਚੇ ਪਾਤਸ਼ਾਹ ਵਾਹਿਗੁਰੂ ਦਾ ਨਾਮ ਲੈ ਗੁਰੂ ਘਰ ਜਾਣਾ ਵਾ, ਹੱਲ ਤੇਰਾ ਹੋ ਜਾਊਗਾ।
ਠੀਕ ਹੈ ਜੀ ਬਾਬਾ ਜੀ।
ਬਾਕੀ ਦੋਸਤੋ, ਜੈ ਸ਼ੰਕਰ।